ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਿੱਤਰੋ, ਹੋਰ ਕਿਵੇਂ ਸਾਰਿਆਂ ਨੇ? ਵਧੀਆ। ਆਪਾਂ ਚੱਲੇ ਹੁਣ ਜੋਤੀ ਸਰੂਪ ਦੇ ਵਿੱਚ ਇਸ਼ਨਾਨ ਕਰਨ ਸਰੋਵਰ ਵਿੱਚ। ਤੇ ਜੀ ਆਪਾਂ ਹੁਣ ਇਕੱਲੇ ਹੀ ਆ ਗਏ ਕਿਉਂਕਿ ਉਹ ਤਾਂ ਬਾਹਲਾ ਟਾਈਮ ਲਾਉਣਗੇ ਮੁੰਡੇ। ਫਿਰ ਆਪਾਂ ਲੱਖੇ ਭਰਿਆ ਨਾਲ ਜਾਣਾ ਹੈਗਾ ਤੇ ਜਿੱਥੇ ਲੈ ਕੇ ਜਾਣਗੇ ਉਹ ਕਹਿੰਦੇ ਅੱਜ ਸਾਡੇ ਨਾਲ ਰਹੀਂ। ਮੈਂ ਕੋਈ ਨਾ, ਮੈਂ ਫਿਰ ਜਲਦੀ ਜਲਦੀ ਜਾ ਕੇ ਹੁਣ ਇਸ਼ਨਾਨ ਕਰਕੇ ਆਉਣੇ ਆਪਾਂ। ਅੱਜ ਪੂਰਾ ਇਕੱਠ ਹੋ ਰਿਹਾ ਜੀ, ਜਿਹੜਾ ਰਸਤਾ ਸੀ ਇਹ ਵੀ ਫੁੱਲ ਹੋ ਰਿਹਾ ਹੈਗਾ ਹੁਣ। ਚਲੋ ਫਿਰ ਚੱਲਦੇ ਹਾਂ, ਭੀੜ ਬਹੁਤ ਜ਼ਿਆਦਾ। ਇੱਧਰ ਲੰਗਰ ਲੱਗਿਆ ਪਿਆ ਜੀ, ਦੇਖ ਸਕਦੇ ਹੋ ਤੁਸੀਂ।
ਗਰਮਾ ਗਰਮ ਦੁੱਧ ਛਕ ਲਓ ਭਾਈ, ਗਰਮਾ ਗਰਮ ਦੁੱਧ ਛਕ ਲਓ। ਹਰਿਆਣੇ ਵਾਲੇ ਵੀਰਾਂ ਵੱਲੋਂ, ਗੋਪਾਲ ਮੋਚਨ ਵਾਲੀ ਸੰਗਤ ਵੱਲੋਂ ਗੁਰੂ ਕੇ ਲੰਗਰ ਚੱਲ ਰਹੇ ਨੇ। ਗਰਮਾ ਗਰਮ ਛਕ ਕੇ ਦੁੱਧ ਛਕ ਕੇ ਭਾਈ, ਗਰਮਾ ਗਰਮ ਦੁੱਧ ਛਕ ਕੇ ਨਾਲ ਰਾਸ ਚੱਲ ਰਹੇ ਨੇ ਹਰਿਆਣੇ ਵਾਲੀ ਸੰਗਤ ਵੱਲੋਂ, ਗੋਪਾਲ ਮੋਚਨ ਵਾਲੀ ਸੰਗਤ ਵੱਲੋਂ। ਸਾਰੇ ਵੀਰ ਛਕ ਕੇ ਜਾਓ।
ਗੁਰਦੁਆਰਾ ਸਾਹਿਬ ਮੂਹਰੇ ਦੇਖ ਸਕਦੇ ਹੋ ਕਿੰਨਾ ਅੱਜ ਇਕੱਠ ਹੋ ਰਿਹਾ ਜੀ, ਟਰਾਲੀਆਂ ਖੜੀਆਂ ਨੇ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ। ਇੱਧਰ ਗੁਰਦੁਆਰਾ ਆ ਗਿਆ ਸੀ, ਜੋਤੀ ਸਰੂਪ ਗੁਰਦੁਆਰਾ ਆ ਗਿਆ ਇੱਧਰ ਹੀ।
ਹਾਂਜੀ, ਆਪਾਂ ਇਸ ਸਰੋਵਰ ਵਿੱਚੋਂ ਇਸ਼ਨਾਨ ਕਰ ਲਿਆ, ਹੁਣ ਆਪਾਂ ਜਾ ਰਹੇ ਹਾਂ ਟਰਾਲੀ ਵੱਲ ਜੀ।
ਆਪਾਂ ਜਾ ਰਹੇ ਹਾਂ ਟਰਾਲੀ ਵੱਲ। ਉਹ ਬੂਝਿਆਂ ਦੇ ਵਿੱਚ ਮੈਂ ਚੱਪਲਾਂ ਧਰ ਦਿੰਦਾ ਹੁੰਦਾ।
ਦੇ ਪਾਵਨ ਸੰਸਕਾਰ ਹੋਏ, ਸੂਰਜ ਕਿਰਨ।
ਨਹਾ ਕੇ ਤਾਂ ਆਇਆ ਜੀ, ਪਰ ਸਰੋਵਰ 'ਚ ਜਿਹੜੇ ਹਿਸਾਬ ਨਾਲ ਬਣਾ ਕੇ ਆਏ ਆਪਾਂ ਓਨੀ ਠੰਡ ਨਹੀਂ ਲੱਗ ਰਹੀ। ਬਸ ਕੇਰਾਂ ਕੇਰੀ ਠੰਡ ਲੱਗਦੀ ਹੈ, ਬਾਅਦ 'ਚ ਨਹੀਂ ਲੱਗਦੀ ਠੰਡ। ਜੋ ਬਸ ਵਿੱਚ ਵੜ ਕੇ ਬਾਅਦ 'ਚ ਠੰਡ ਸਾਰੀ ਲਹਿ ਜਾਂਦੀ ਹੈ। ਸਾਰੀ ਰੱਬ ਦੀ ਮਿਹਰ ਹੈ ਜੀ, ਰੱਬ ਹੀ ਕਰਾਉਣ ਵਾਲਾ। ਤੇ ਧੁੰਦ ਵੀ ਦੇਖ ਸਕਦੇ ਹੋ ਕਿੰਨੀ ਪੈ ਗਈ ਹੁਣ ਮਗਰ। ਸਮਾਂ ਅੱਠ ਪੰਤਾਲੀ ਹੋ ਗਏ ਨੇ, ਦੇਖ ਸਕਦੇ ਹੋ ਫਿਰ ਵੀ ਕਿੰਨੀ ਧੁੱਪ ਧੁੰਦ ਹੈ। ਆਹ ਟੋਪਾ ਸਿਰ ਤੇ ਆ ਰਿਹਾ ਮੇਰੇ ਆਪੀ। ਚਲੋ ਹੁਣ ਆਪਾਂ ਚੱਲਦੇ ਹਾਂ ਟਰਾਲੀ 'ਚ, ਉੱਥੇ ਕੱਪੜੇ ਕੁੱਪੜੇ ਬਦਲ ਕੇ ਦਸਤਾਰ ਬੰਨ੍ਹ ਕੇ ਫਿਰ ਆਪਾਂ ਦੇਖਦੇ ਹਾਂ ਕਿੱਥੇ ਚੱਲਣਾ। ਹੁਣ ਆਪਾਂ ਛਕ ਰਹੇ ਇੱਥੇ ਲੰਗਰ ਜੀ ਪਰੌਂਠਿਆਂ ਦਾ, ਦੇਖ ਸਕਦੇ ਹੋ ਦੇਖ ਸਕਦੇ ਹੋ ਗਰਮਾ ਗਰਮ ਪਰੌਂਠੇ ਨੇ ਜੀ ਤੇ ਨਾਲ ਦਹੀਂ। ਤੇ ਹੁਣ ਆਪਾਂ ਛਕ ਰਹੇ ਲੰਗਰ ਜੀ। ਇੱਧਰ ਆਪਾਂ ਕੱਪੜੇ ਪਾ ਲਏ ਸੀ, ਹੁਣ ਦਹੀਂ ਆਉਂਦੇ, ਬਹੁਤ ਭੁੱਖ ਲੱਗੀ ਪਈ ਹੈ ਸਵੇਰ ਦੇ। ਫਿਰ ਸਾਰੇ ਕਿਤੇ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ। ਆ ਗਈ ਦਹੀਂ ਜੀ, ਇੱਧਰ ਦੇਖ ਸਕਦੇ ਹੋ। ਲੱਖੇ ਵੀਰ ਜੀ, ਬਸ ਜੀ ਧੰਨਵਾਦ। ਚਲੋ ਛਕ ਲਈਏ, ਫਿਰ ਆਪਾਂ ਤੁਹਾਡੇ ਨਾਲ ਮਿਲਦੇ ਹਾਂ। ਰਾਹ ਦੇ ਵਿੱਚ ਜਾ ਰਹੇ ਲੰਗਰ ਛਕ ਕੇ, ਦੇਖ ਸਕਦੇ ਹੋ ਰਾਹ ਦੇ ਵਿੱਚ ਹੀ ਸਕਰੀਨਾਂ ਲਾ ਰੱਖੀਆਂ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਫਿਲਮ ਚਲਾ ਰੱਖੀ ਆ। ਤੇ ਆਹ ਦੇਖੋ ਜੀ ਟਰੈਕਟਰ ਕਿੰਨੇ ਮੋਡੀਫਾਈ ਹੋ ਰਹੇ ਨੇ ਥੋੜੀ।
ਬਹੁਤ ਵੱਡੇ ਲੋਕ ਡਿੱਕ ਲਵਾ ਕੇ ਲਿਆਉਂਦੇ ਆ, ਦੇਖ ਸਕਦੇ ਹੋ ਮੋਟਰਸਾਈਕਲਾਂ ਤੇ ਵੀ ਆਉਂਦੀ ਆ ਸੰਗਤਾਂ। ਅੱਜ ਬਹੁਤ ਜ਼ਿਆਦਾ ਇਕੱਠ ਆ ਜੀ। ਅੱਜ ਮੈਨੂੰ ਲੱਗਦਾ ਪੱਚੀ ਪੱਚੀ ਤਰੀਕ ਆ ਜੀ ਅੱਜ, ਤੇ ਅਖੰਡ ਪਾਠ ਵੀ ਪ੍ਰਕਾਸ਼ ਆਰੰਭ ਹੋ ਗਏ ਹੋਣਗੇ। ਇੱਧਰ ਹਰੇਕ ਜਗ੍ਹਾ ਤੇ ਹੀ ਦੋ ਦੋ ਮੀਟਰ ਤੇ ਲੰਗਰ ਲੱਗੇ ਪਏ ਨੇ, ਕਿਤੇ ਕਿਸੇ ਥਾਂ ਤੇ ਟੌਫੀਆਂ ਲੱਗਿਆ ਪਿਆ ਸੀ। ਆ ਇੱਕ ਹੁਣ ਟੌਫੀਆਂ ਦਿੱਤੀਆਂ ਦੋ ਦੋ, ਇੱਕ ਆਪਾਂ ਖਾ ਗਏ। ਹੁਣ ਕਿੱਧਰ ਜਾ ਰਹੇ ਆ ਬਈ ਆਪਾਂ? ਕੋਈ ਪਤਾ ਨਹੀਂ। ਰਾਤ ਅਸੀਂ ਇੱਥੇ ਲੰਗਰ ਛਕਿਆ ਸੀ। ਇੱਧਰ ਜੀ ਸੰਗਤਾਂ ਦੇ ਦਸਤਾਰ ਬੰਨ੍ਹ ਰਹੇ ਨੇ, ਜਿੱਧਰ ਜਿਹੜੇ ਵੀਰਾਂ ਨੂੰ ਦਸਤਾਰ ਨਹੀਂ ਬੰਨ੍ਹਣੀ ਆਉਂਦੀ। ਆਹ ਦੇਖ ਸਕਦੇ ਹੋ। ਅੱਜ ਧੁੰਦ ਬਹੁਤ ਆਈ, ਧੁੰਦ ਨਹੀਂ ਲਹਿ ਰਹੀ। ਸੰਗਤਾਂ ਹਲੇ ਵੀ ਆ ਰਹੀਆਂ ਹਨਾ, ਤੇ ਨਾਲ ਨਾਲ ਜੁੜੇ ਰਹੇ ਸਾਰਿਆਂ ਨੇ, ਨਾਲ ਨਾਲ ਤੁਹਾਨੂੰ ਦਰਸ਼ਨ ਕਰਾਈਏ ਮੈਂ ਸਾਰੀ ਚੀਜ਼ਾਂ ਦੇ। ਪਟਿਆਲਾ ਇੱਥੋਂ ਛੱਤੀ ਕਿਲੋਮੀਟਰ ਹੈ, ਸਰਹੰਦ ਸਿਟੀ, ਸਰਹੰਦ। ਹਾਂਜੀ, ਰਾਹ ਦੇ ਵਿੱਚ ਲੱਗਿਆ ਪਿਆ ਜੀ ਸੈਂਡਵਿਚਾਂ ਦਾ ਲੰਗਰ ਤੇ ਚਾਹ ਦਾ, ਚਾਹ ਹੈ ਨਾਲ ਜੀ ਤੋਂ। ਬਹੁਤ ਜ਼ਿਆਦਾ ਇਕੱਠ ਆ ਜੀ, ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਜਾ ਰਹੇ ਹਾਂ ਆਮ ਖਾਸ ਪਾਰਕ ਬੰਨੇ, ਤੇ ਨਾਲ ਨਾਲ ਆਪਾਂ ਸੈਂਡਵਿਚ ਖਾਈ ਜਾਂਦੇ ਹਾਂ। ਬਹੁਤ ਸਵਾਦ ਸੈਂਡਵਿਚ। ਹਰ ਥਾਂ ਤੇ ਜੀ, ਜਗ੍ਹਾ ਤੇ ਨਾਲ ਨਾਲ ਹੀ ਲੰਗਰ ਲੱਗਿਆ ਪਿਆ, ਕਿਸੇ ਥਾਂ ਤੇ ਚਾਹ ਦਾ, ਕਿਸੇ ਥਾਂ ਤੇ ਟੌਫੀਆਂ ਦਾ, ਪ੍ਰਸ਼ਾਦਿਆਂ ਤਾਂ ਹੁੰਦੀ ਹੀ ਹੁੰਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਨਵੇਂ ਬਲੌਗ ਦੇ ਵਿੱਚ, ਅਰਮਾਨ ਮਾਨ ਪੰਜਾਬੀ ਬਲੌਗ ਦੇ ਵਿੱਚ ਹੁਣ ਅਸੀਂ ਘੁੰਮ ਰਹੇ ਹਾਂ ਜੀ ਸਰਹੰਦ ਸ਼ਹਿਰ ਤੇ ਅੱਗੇ ਅਸੀਂ ਜਾ ਰਹੇ ਹਾਂ ਆਮ ਖਾਸ ਬਾਗ ਨੂੰ। ਰਸਤੇ ਵਿੱਚ ਤੁਹਾਨੂੰ ਤੁਰੇ ਜਾਂਦੇ ਹਾਂ ਜੀ, ਨਾਲ ਨੀਟਾ ਸਿੰਘ ਜਾ ਰਿਹਾ ਸਾਡੇ ਨਾਲ, ਉਹ ਜਾ ਰਿਹਾ ਸਾਨੂੰ ਪਤਾ ਨਹੀਂ ਕਿੱਧਰ ਜਾ ਰਿਹਾ ਹੈ, ਪਤਾ ਨਹੀਂ ਲੱਗ ਰਿਹਾ। ਪੂਰੇ ਸ਼ਹਿਰ ਦੇ ਵਿੱਚ ਗੇੜੇ ਖਵਾਤੇ, ਪਤਾ ਲੱਗ ਨਹੀਂ ਰਿਹਾ ਕਿੱਧਰ ਨੂੰ ਜਾ ਰਹੇ ਹਾਂ। ਆਹ ਦੇਖੋ ਜੀ, ਮੈਂ ਵੀ ਤੁਰਿਆ ਜਾ ਰਿਹਾ, ਮੇਰੇ ਨਾਲ ਅਰਮਾਨ ਜਾ ਰਿਹਾ ਤੁਰਿਆ, ਅਸੀਂ ਤੇ ਆਹ ਨਾਲ ਖਾਂਦਾ ਪੀਂਦਾ ਜਾ ਰਿਹਾ ਹੈਗਾ ਤੇ ਆਹ ਨੀਟਾ ਸਿੰਘ ਜਾ ਰਿਹਾ ਜੀ।
ਦੋਨੇ ਅਸੀਂ ਇਹ ਪਿੱਛੇ
ਮਿਲਦੇ ਹਾਂ ਦਰਸ਼ਕੋ ਨੇੜੇ ਜਾ ਕੇ ਆਮ ਖਾਸ ਬਾਗ ਦੇ ਵਿੱਚ।
ਹਾਂ, ਆਮ ਖਾਸ ਮੰਨੀ ਆਪਾਂ ਬਹੁਤ ਹੀ ਦੂਰ ਨਹੀਂ, ਨੇੜੇ ਲੱਗਣ ਵਾਲੇ ਆ। ਲੱਤਾਂ ਵੀ ਦੁਖਣ ਲੱਗ ਗਈਆਂ। ਜਿਹੜਾ ਕਹਿੰਦਾ ਤੈਨੂੰ ਆਮ ਖਾਸ ਦਿਖਾ ਕੇ ਲਿਆ। ਆਮ ਖਾਸ ਮੰਨੀ ਜਾ ਰਹੇ ਆ, ਖਾਸ ਆਮ ਖਾਸ ਆਮ ਖਾਸ ਬਾਗ ਮੰਨੀ ਜਾ ਰਹੇ ਆਪਾਂ।
ਆਮ ਖਾਸ ਬਾਗ ਵੀਰੇ ਕਹਿ ਬਾਈ ਬਾਗ। ਹਾਂ,
ਤੇ ਥੱਕ ਗਏ ਤੁਰਦੇ ਤੁਰਦੇ, ਬਹੁਤ ਦੂਰ ਸੀਗਾ,
ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਕਿੱਥੇ ਗਿਆ।
ਸਾਨੂੰ ਪਤਾ ਨਹੀਂ ਲੱਗ ਰਿਹਾ ਕਿੱਥੇ ਆ। ਬਾਈ ਦੇ ਸਹਾਰੇ ਚੱਲ ਰਹੇ, ਆਪਣਾ ਮੈਪ ਇਹੀ ਹੈ।
ਹਾਂ, ਗੂਗਲ ਮੈਪ
ਗਮਾਤਾ ਗਮਾਤਾ ਤਾਂ ਲੈ ਗਿਆ ਤੇ ਲੈ ਗਿਆ।
ਨਹੀਂ, ਗੂਗਲ ਮੈਪ ਹੀ ਆ ਰਿਹਾ ਮੂਹਰੇ।
ਚਾਰ ਸਪਰੇ ਧੰਦਾ ਨਾ ਕੁਛ ਪਤਾ ਲੱਗ ਰਿਹਾ ਕਿੱਧਰੋਂ ਆ ਰਹੇ ਅਸੀਂ।
ਕਿੱਧਰ ਜਾ ਰਹੇ ਹਾਂ?
ਹੋਰ
ਫੜੀ ਫੜੀ।
ਬਸ ਐਵੇਂ ਪਤਾ ਲੱਗ ਰਿਹਾ ਆਪਾਂ ਬਾਈ ਦੇ ਪਿੱਛੇ ਜਾ ਰਹੇ ਹਾਂ, ਨੀਟਾ ਸਿੰਘ।
ਹਾਂ, ਗੂਗਲ ਮੈਪ ਦੇ ਪਿੱਛੇ ਜਾ ਰਿਹਾ ਮੈਂ, ਉਹ ਲਾਇਆ ਹੋਇਆਗਾ।
ਹਾਂ, ਗੂਗਲ ਮੈਪ ਵੀ ਕਦੇ ਕਦੇ ਗਲਤ ਹੋ ਜਾਂਦਾ, ਪਹਾੜਾਂ ਬੰਨੀ ਲੈ ਜਾਂਦਾ।
ਮੈਂ ਤਾਂ ਲੱਗ ਰਿਹਾ
ਦੇਖੋ ਜੀ, ਪੰਜਾਬ ਦੇ ਨੌਜਵਾਨ ਬੁਲਟਾਂ ਤੇ ਆ ਰਹੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੱਥਾ ਟੇਕਣ ਵਾਸਤੇ। ਬੁਲਟਾਂ ਤੇ ਆ ਰਹੇ ਆ ਸੰਗਤਾਂ, ਕਈ ਮੋਟਰਸਾਈਕਲਾਂ ਤੇ ਆ ਰਹੇ, ਕੋਈ ਯਾਤਰਾ ਪੈਦਲ ਆ ਰਿਹਾ ਹੈਗਾ। ਜਿੱਦੇ ਅਸੀਂ ਆਏ ਸੀ ਉੱਦੇ ਵੀ ਬਹੁਤ ਜ਼ਿਆਦਾ ਲੋਕ ਹੀ ਸੰਗਤਾਂ ਯਾਤਰਾ ਤੁਰ ਕੇ ਆ ਰਹੇ ਸੀ। ਆ ਬਾਈ ਵੀ ਦੇਖੋ ਕਿੰਨੇ ਭੈੜੇ ਭੈੜੇ ਕਾਰਤੂਸ ਖੜੇ ਇੱਥੇ, ਦੇਖ ਸਕਦੇ ਹੋ। ਬਸ ਹਾਂਜੀ ਮਿੱਤਰੋ, ਹੁਣ ਆਪਾਂ ਆਮ ਖਾਸ ਬਾਗ ਵਿੱਚ ਪਹੁੰਚ ਚੁੱਕੇ ਹਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਦੂਰ ਤੁਰ ਕੇ ਆਉਣਾ ਪਿਆ, ਹੋਰ ਹੀ ਕਿਤੇ ਲਈ ਫਿਰਿਆ ਸਾਨੂੰ ਇਹ। ਇੰਨਾ ਸ਼ੁਕਰ ਹੈ ਮੈਂ ਪੁਲਿਸ ਵਾਲੇ ਨੂੰ ਪੁੱਛ ਲਿਆ, ਨਹੀਂ ਆਪਾਂ ਨੂੰ ਸਿੱਧੇ ਹੀ ਲੈ ਜਾਂਦਾ, ਰਾਹ ਹੋਰ ਸੀ, ਰਾਹ ਹੋਰ ਕਿਤੇ ਲੈ ਜਾਂਦਾ। ਇਹ ਹੈ ਜੀ ਆਮ ਖਾਸ ਬਾਗ ਆ, ਖੂਹ ਹੈ ਜੀ, ਆਹ ਖੂਹ ਹੈ। ਆਇਓ ਚੱਲੀਏ ਫਿਰ ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਆਮ ਖਾਸ ਬਾਗ। ਰਾਹ ਦੇ ਵਿੱਚ ਜੀ ਮੈਡੀਕਲ ਦੇ ਵੀ ਲੰਗਰ ਲੱਗੇ ਪਏ ਨੇ, ਮੈਡੀਕਲ ਸੇਵਾ ਵਿੱਚ ਆਮ ਖਾਸ ਵਿੱਚ ਵੀ ਲੰਗਰ ਲੱਗੇ ਪਏ ਨੇ ਚਾਹ ਦੇ। ਤੇ ਆਪਾਂ ਗਲਾਸ ਦੋ ਗਲਾਸ ਵੀ ਦਿਖਾਏ ਸੀ ਤੁਹਾਨੂੰ,
ਹਾਂ, ਰੱਖੀ ਰਿਹਾ ਭਗਵੰਤ ਮਾਨ ਨੇ ਮਾਲ ਨਹੀਂ ਕਰਕੇ ਯਾਰ।
ਇੰਨੇ ਬਹੁਤ ਆ ਹਨਾ ਬੋਰਡ ਇੰਨੇ। ਦੇਖ ਸਕਦੇ ਹੋ ਆਮ ਖਾਸ ਬਾਗ ਜੀ ਅੰਦਰੋਂ।
ਉਹ ਬੈਠਾ ਆ ਨਹੀਂ ਯਾਰ ਵੱਡਾ ਹੀ।
ਚੱਕੋ ਜੀ, ਆਪਾਂ ਇੱਥੋਂ ਗੋਲੀਆਂ ਲੈ ਲਈਆਂ, ਸਵੇਰ ਦਾ ਤੁਰੀ ਫਿਰਦਾ ਸਾਨੂੰ, ਹੁਣ ਅਸੀਂ ਗੋਲੀਆਂ ਲਿੱਤੀਆਂ, ਹੁਣ ਗੋਲੀਆਂ ਲਵਾਂਗੇ ਫਿਰ ਅਸੀਂ ਚਾਰਜ ਹੋਵਾਂਗੇ।
ਆ ਮੇਰੀ ਵੀ ਲੱਤਾਂ ਦੁਖਦੀਆਂ ਸੀ, ਮੈਂ ਵੀ ਗੋਲੀ ਲੈ ਲਈ।
ਆ ਦੇਖੋ ਆ
ਮੈਂ ਤਾਂ ਗਲੀ ਪੈਂਦਾ ਸੀਗਾ ਨਾ ਯਾਰ, ਬੈਠੇ ਦਸ ਮਿੰਟ ਤੇ ਹਾਂ ਜੀ, ਚਾਰਜ ਲਾ ਦੇ।
ਆ ਜੀ,
ਹਾਂ,
ਇਹ ਹੈ ਜੀ ਆਮ ਖਾਸ ਬਾਗ। ਚਾਰ ਸਪਰੇ ਦਰਖਤ ਦੇਖੋ ਬਹੁਤ ਜ਼ਿਆਦਾ ਨੇ।
ਆਇਆ ਯਾਰ ਬੋਲ ਨਹੀਂ
ਲੱਖਾ ਸਿੰਘ ਥੱਕ ਚੁੱਕੇ ਨੇ, ਹੁਣ ਇਹ ਬੈਠਣ ਦੀ ਕਿਰਪਾਲਤਾ ਵਿੱਚ ਨੇ।
ਹਾਂ, ਅੱਡੇ ਟਾਈਮ ਕੋਲ ਹੋਈ ਜਾਂਦਾ।
ਦੇਖ ਸਕਦੇ ਹੋ ਆਮ ਖਾਸ ਦੀ ਰੌਣਕ ਤੁਸੀਂ, ਕਿੰਨੇ ਲੋਕ ਆ ਰਹੇ ਨੇ ਜੀ ਉੱਧਰ।
ਇਹ ਤਾਂ ਜਨਾ ਹਾਂ ਜੀ,
ਤੁਹਾਨੂੰ ਉਧਰ ਕਿਲੇ ਜਾਣਾ, ਉਧਰ ਕਿਲੇ ਆਪਾਂ ਤੁਹਾਨੂੰ ਨਾਲੇ ਕਿਲੇ ਵੀ ਦਿਖਾਉਣੇ ਨਾਲ ਨਾਲ।
ਸਾਡੀ ਵਧੀਆ ਫੋਟੋ ਖਿੱਚੋ ਯਾਰ, ਤੂੰ ਬਲੌਗ ਬਣਾ ਯਾਰ।
ਹਾਂਜੀ ਹਾਂ
ਸਾਡੀ ਵਧੀਆ ਫੋਟੋ ਖਿੱਚੀ ਯਾਰ ਤੂੰ, ਐ ਵੀ ਐ ਵਧੀਆ ਲੱਗੇ ਐ।
ਠੀਕ ਆ, ਖੇਡਦੇ ਆ। ਆ ਵੀ ਦੇਖ ਸਕਦੇ ਹੋ ਜੀ ਆਮ ਖਾਸ ਦੇ ਵਿੱਚ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਨੇ। ਆਹ ਦੇਖੋ ਜੀ ਵਿਚਾਲੇ ਬਹੁਤ ਹੀ ਜ਼ਿਆਦਾ ਸੋਹਣੇ ਦਰਖਤ ਲੱਗੇ ਹੋਏ ਨੇ ਇੱਥੇ ਜੀ। ਬੈਠਣ ਵਾਸਤੇ ਇੱਥੇ ਕੁਰਸੀਆਂ ਨੇ। ਉਧਰ ਕਿਲਾ ਗਿਆ ਇੱਕ ਪੁਰਾਣਾ ਆਇਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਰਾਜਿਆਂ ਦੇ ਟਾਈਮ ਦਾ ਸਵੀਮਿੰਗ ਪੂਲ ਦੇਖ ਸਕਦੇ ਹੋ ਤੁਸੀਂ ਜੀ। ਰਾਜਿਆਂ ਦੇ ਟਾਈਮ ਦਾ ਜੀ ਇਹ, ਇੱਥੇ ਰਾਜੇ ਨਹਾਉਂਦੇ ਹੁੰਦੇ ਸੀ। ਰਾਜਿਆਂ ਦੇ ਟਾਈਮ ਦੇ ਬਣੇ ਹੋਏ ਕਿਲੇ ਇਹ ਜੀ ਸਾਰੇ। ਤੁਸੀਂ ਆਏ ਹੋ ਤਾਂ ਆਪਾਂ ਨੂੰ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਆਇਓ ਇੱਧਰ ਦਿਖਾਉਣੇ ਤੁਹਾਨੂੰ, ਆਇਓ।
ਉਹ ਮੰਗਦੇ ਬਸ ਬਾਹਰ ਕਿੱਥੇ
ਇਹ ਜੀ ਖੂਹ ਹੈ ਉਸ ਟਾਈਮ ਦਾ। ਇਹ ਦੋਨੇ ਰਾਜਿਆਂ ਦੇ ਕਮਰੇ ਦੇਖਦੇ ਫਿਰਦੇ ਨੇ। ਦੇਖ ਸਕਦੇ ਹੋ ਅੰਦਰੋਂ ਕੁਛ ਇਹੋ ਜਿਹੇ ਨੇ ਇਹ। ਪਿਛਲੀ ਵਾਰੀ ਵੀ ਅਸੀਂ ਆਏ ਸੀ ਇੱਥੇ। ਹਾਂ, ਬਹੁਤ ਵੱਡਾ ਇਹ ਜੀ ਬੋਰਡ ਆ। ਤੁਸੀਂ ਕਿਸੇ ਨੰਬਰ ਲਾ ਕੇ ਦੇਖ ਲਿਓ ਜੀ, ਜੇ ਲੱਗਿਆ ਨੰਬਰ ਲਿਖਿਆ ਪਿਆ ਉਰੇ। ਇੱਧਰ ਦਾ ਬਸ ਕਾਫੂਸ ਹੋ ਰਿਹਾ।
ਯਾਰ। ਬਾਹ ਇਹ ਨਕਸ਼ਾ ਕਿਤੋਂ ਬਣਾਇਆ ਸੀਗਾ ਇਹ? ਜਿਹੜਾ ਕਿਵੇਂ ਜੇ ਬਣਾਇਆ ਬਿੰਗ ਬਾਬਾ ਹੈ ਨਾ।
ਇਹ ਨਕਸ਼ਿਆਂ ਦੇ ਰਾਜੇ ਦੇ ਟਾਈਮ ਦੇ ਹਨ ਹੋ ਰਹੇ। ਇਹਨਾਂ ਵਿੱਚ ਕੋਈ ਰਿਹਾ ਕਰਦੇ ਹੋਣਗੇ।
ਹੈਂ
ਇੱਥੇ ਅੱਗ ਵਾਲੇ ਲਾਉਂਦੇ ਹੁੰਦੇ ਸੀ ਰਾਜੇ। ਨੀੜਾ ਇੰਨੇ ਪੈਂਦਾ ਆਪਾਂ ਨੂੰ। ਦੇਖ ਫੋਨ ਦੀ ਕਲੀਅਰਿਟੀ ਦੇਖ, ਹੋ ਗਿਆ ਨਾ ਸਾਫ ਆਪੀ। ਇਹ ਉੱਥੇ ਹੀ ਲਿਆਇਆ ਦੁਬਾਰੇ, ਉੱਥੇ ਤੇ ਲਿਆ, ਉੱਥੋਂ ਨਿਕਲੇ ਸੀ। ਇੱਧਰ ਛੱਤ। ਆਪਣੇ ਸੱਚੇ ਆਪਣੇ ਕੰਮਾਂ ਨਾਲ ਆਪਣੇ ਆਲੇ ਦੁਆਲੇ ਨੂੰ ਸਵਾਰੋ।
ਐ ਐ ਕਹਿ ਵਿੱਚ ਓਏ, ਕਦੇ ਇੱਕ ਦਿਨ ਨਰੇਗਾ ਨੂੰ ਭੇਜੋ, ਆ ਸਾਫ਼ ਕਰਾਉਣਾ ਸਾਰਾ।
ਸਾਫ਼ ਕਰਾਇਓ ਜੀ, ਨਰੇਗਾ ਨੂੰ ਭੇਜੋ,
ਕਦੇ ਫੋਟੋਆਂ ਆਪਣੀਆਂ ਘੱਟ ਲਾ ਇੱਥੇ, ਨਰੇਗਾ ਨੂੰ ਭੇਜ ਕਦੇ।
ਨਰੇਗਾ ਨੂੰ ਭੇਜ ਭਰਾਵਾ। ਇੱਥੇ ਗਾਹ ਪਾਇਆ ਪਿਆ, ਇੱਥੇ ਸਾਫ਼ ਸਫਾਈ ਕਰਾ। ਕਿੰਨਾ ਗਾਹ ਪੈ ਰਿਹਾ ਹੈਗਾ ਇੱਥੋਂ, ਆਹ ਸਾਫ਼ ਸਫਾਈ ਕਰਾ, ਪੱਕਾ ਕਰਾ ਇੱਥੋਂ। ਲੋਕ ਫੋਟੋਆਂ ਖਿੱਚਣ ਵਾਸਤੇ ਚਾਹਵਾਨ ਹੋਣ। ਤੇਰੀ ਰਿਪੋਰਟ ਕਰਤੀ ਭਗਤ ਮਾਨ ਅਸੀਂ। ਭਗਤਿਆ ਤੈਨੂੰ ਅਸੀਂ ਸੀ ਐਮ ਤਾਂ ਬਣਾਤਾ, ਤੂੰ ਹੁਣ ਕੰਮ ਵੀ ਸਾਡੇ ਕਰ ਰਾ। ਆ ਗਿਆ ਭਾਈ ਹੁਣ ਖੁੱਲੇ ਦੇ ਵਿੱਚ, ਦੇਖ ਸਕਦੇ ਹੋ। ਇੱਧਰ ਤਾਂ ਬੁੱਲ ਬੁਲਈ ਆ, ਬਸ ਕਮਰੇ ਹੀ ਸੀਗੇ ਸੈਨਾਂ ਦੇ, ਮੈਨੂੰ ਪਤਾ ਨਾ, ਮੈਂ ਰਹਿੰਦਾ ਰਿਹਾ ਉਦੋਂ ਇੱਥੇ, ਰਾਜਾ ਉੱਥੇ ਹੁੰਦਾ ਮੈਂ। ਦੇਖ ਸਕਦੇ ਹੋ ਜੀ ਜਮਾ ਸਾਡੇ ਰਾਜਿਆਂ ਦੇ ਟਾਈਮ ਦੇ ਕਿਲੇ। ਤੁਸੀਂ ਤੁਸੀਂ ਕਮੈਂਟ ਵਿੱਚ ਦੱਸਿਓ ਜੀ, ਤੁਸੀਂ ਵੀ ਇੱਥੇ ਆਏ ਹੋਏ ਹੋ ਜਾਂ ਨਹੀਂ। ਇੱਧਰ ਕੁਛ ਪ੍ਰੋਗਰਾਮ ਹੋਊਗਾ, ਇੱਧਰ ਉਹ ਲੱਗ ਰਹੇ ਨੇ, ਆਹ ਖੜੇ ਆਪਣੇ ਮੁੰਡੇ। ਇੱਧਰ ਪ੍ਰੋਗਰਾਮ ਆਈ, ਕੁਰਸੀਆਂ ਲੱਗ ਰਹੀਆਂ ਨੇ, ਦੇਖ ਸਕਦੇ ਹੋ। Arman Punjabi vlog, please come on the stage. ਸ਼ਾਮ ਨੂੰ ਜੀ ਹੁਣ ਇੱਥੇ ਆਪਾਂ ਪੁੱਛਿਆ ਗਿਆ, ਸ਼ਾਮ ਨੂੰ ਇੱਥੇ ਛੇ ਤੋਂ ਅੱਠ ਵਜੇ ਤੱਕ ਸਾਹਿਬਜ਼ਾਦਿਆਂ ਦੀ ਮੂਵੀ ਦਿਖਾਈ ਜਾਊਗੀ ਹੱਥ ਨੇ ਜੀ। ਤੇ ਇੱਧਰ ਹੀ ਚੱਲ ਰਿਹਾ ਜੀ ਕਬੱਡੀ ਦਾ ਮੈਚ ਜੀ ਮੁੰਡਿਆਂ ਦਾ, ਤੇ ਬਹੁਤ ਜ਼ਿਆਦਾ ਪਬਲਿਕ ਆ ਕੇ ਬਹਿ ਗਈ ਇੱਥੇ ਦੇਖਣ ਵਾਸਤੇ ਇਹਨਾਂ ਕਬੱਡੀ ਦਾ ਮੈਚ ਆ, ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ ਆਮ ਖਾਸ ਇਹ ਜਹਾਂਗੀਰ ਨੇ ਬਣਾਇਆ ਸੀ ਪੰਦਰਾਂ ਸੌ ਵਿੱਚ ਇਹ ਪੰਜ ਸੌ ਸਾਲ ਹੋ ਗਏ ਇਸ ਨੂੰ ਬਣੇ ਨੂੰ, ਪੰਜ ਸੌ ਸਾਲ ਪੁਰਾਣਾ ਇਹ ਕਿਲ੍ਹਾ ਜੀ। ਸਪੈਸ਼ਲ ਰਾਣੀ ਵਾਸਤੇ ਬਣਾ ਬਣਵਾਇਆ ਗਿਆ ਸੀ ਜੀ, ਇਹ ਆਪਣੀ ਬੇਗਮ ਵਾਸਤੇ ਬਣਾਇਆ ਉਹ ਉਸ ਰਾਜੇ ਨੇ। ਤੇ ਅੱਜ ਇੱਥੇ ਪ੍ਰੋਗਰਾਮ ਵੀ ਹੈ, ਦੇਖ ਸਕਦੇ ਹੋ ਤੁਸੀਂ। ਆ ਇੱਥੇ ਦੌੜਾਂ ਹੁੰਦੀਆਂ ਸੀ, ਆ ਵਿਚਾਲੇ ਆ ਬਣਾਏ ਪਏ ਆ। ਅੱਛਾ ਪਾਣੀ ਦਾ ਹੈ, ਅੱਛਾ ਤਲਾਅ ਸੀ ਹੈਂ, ਇਹ ਸਾਰਾ ਤਲਾਅ ਹੁੰਦਾ ਸੀ ਜੀ ਜਿੱਥੇ ਆਪਾਂ ਖੜੇ ਆ ਹੁਣ। ਇਹ ਉਧਰ ਘੋਲ ਹੋ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਲੱਗ ਜੂ ਬਤਾਜਾ ਲੈ ਗਿਆ ਰੇਡਰ ਕਹਿੰਦੇ। ਉਹ ਦੇਖੋ ਮਿੱਤਰੋ, ਰੇਡਾਂ ਪੈ ਰਹੀਆਂ ਨੇ, ਕਬੱਡੀ ਕੱਪ ਹੋ ਰਿਹਾ ਇੱਥੇ, ਪ੍ਰਦਰਸ਼ਨ ਵੀ ਕਰਾਈ ਜਾਂਦੀ ਆ ਜੀ ਸੰਗਤਾਂ ਸਾਰੀਆਂ ਨਾਲ ਨਾਲ। ਹੁਣ ਤਾਂ ਧੁੱਪ ਵੀ ਨਿਕਲ ਆਈ, ਚਲੋ ਵਧੀਆ।
ਤੇ ਜੀ ਇਹੀ ਹੈ ਬਸ ਆਮ ਖਾਸ ਆਮ, ਐਡਾ ਕੁ ਵੱਡਾ ਹੀ, ਬਹੁਤ ਜ਼ਿਆਦਾ ਵੱਡਾ, ਐਡਾ ਕੁ ਵੱਡਾ ਨਹੀਂ, ਬਹੁਤ ਜ਼ਿਆਦਾ ਵੱਡਾ ਇਹ। ਤੇ ਇੱਧਰ ਕਬੱਡੀ ਮੈਚ ਚੱਲ ਰਿਹਾ। ਫਿਰ ਹੋਰ ਕਿਤੇ ਜਾ ਕੇ ਮਿਲਦੇ ਆ ਤੁਹਾਡੇ ਨਾਲ ਆਪਾਂ। ਧੰਨਵਾਦ ਜੀ, ਠੀਕ ਹੈ, ਨਾਲ ਨਾਲ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਕਰਕੇ ਦੱਸੀ ਜਾਇਓ। ਹੁਣ ਆਪਾਂ ਉੱਥੋਂ ਪਾਰਕ ਦੇ ਵਿੱਚੋਂ ਆ ਗਏ ਸੀ, ਜਿਹੜਾ ਹੈਗਾ ਸੀ ਬਾਗ ਉੱਥੇ ਕਿਲੇ 'ਚੋਂ, ਤੇ ਆ ਆ ਕੇ ਆਪਾਂ ਸਿੱਧਾ ਇੱਥੇ ਆਪਣੇ ਪਿੰਡੋਂ ਹੋਰ ਟਰਾਲੀ ਆਈ ਸੀ, ਆਪਾਂ ਉਹਦੇ ਵਿੱਚ ਆ ਕੇ ਬਹਿ ਗਏ ਇੱਥੇ, ਕਿਉਂਕਿ ਆਪਾਂ ਆਏ ਆ ਫੋਨ ਚਾਰਜ ਲਾਉਣ। ਨਾਲੇ ਆਪਣਾ ਫੋਨ ਵੀ ਲੋ ਹੋ ਰਿਹਾ ਸੀਗਾ, ਨਾਲੇ ਆਪਣੇ ਵੱਡੇ ਭਰਾ ਦਾ ਹੋ ਰਿਹਾ ਸੀ, ਇਹ ਵੀ ਫੋਨ ਲਾ ਕੇ ਸੌਂ ਗਿਆ। ਤੇ ਟਰਾਲੀ ਵਿੱਚ ਹੋਰ ਕੋਈ ਨਹੀਂ, ਜਿਹੜੇ ਟਰਾਲੀ ਵਾਲੇ ਉਹ ਗਏ ਹੋਏ ਆ ਮੱਥਾ ਟੇਕਣ, ਤੇ ਆਪਾਂ ਆ ਕੇ ਇੱਥੇ ਚਾਰਜ ਲਾ ਲਿਆ। ਤੇ ਹੁਣ ਆਪਾਂ ਜੇਕਰ ਆਪਾਂ ਹੋਰ ਕਿਤੇ ਦਰਸ਼ਨ ਕਰਨ ਗਏ, ਆਪਾਂ ਫਿਰ ਉਹ ਵੀ ਦਿਖਾਵਾਂਗੇ। ਕੱਲ੍ਹ ਨੂੰ ਆਪਾਂ ਕੱਲ੍ਹ ਨੂੰ ਆਪਾਂ ਦੁਬਾਰੇ ਠੰਡੇ ਬੁਰਜ ਵਿੱਚ ਜਾਵਾਂਗੇ, ਉੱਥੇ ਆਪਾਂ ਦੁਬਾਰੇ ਹੁਣ ਲਾਸਟ ਦਿਨ ਆਪਾਂ ਮੱਥਾ ਟੇਕ ਕੇ ਆਵਾਂਗੇ। ਲਾਸਟ ਦਿਨ ਮੱਥਾ ਟੇਕਣ ਜਾਵਾਂਗੇ, ਤੁਹਾਨੂੰ ਉੱਥੇ- ਉੱਥੇ ਵੀ ਦਿਖਾਵਾਂਗੇ। ਤੇ ਬਾਕੀ ਸਾਰਿਆਂ ਨੇ ਨਾਲ ਨਾਲ ਜੁੜੇ ਰਿਹਾ ਕਰੋ, ਫੁੱਲ ਸਪੋਰਟ ਕਰਨੀ ਹੈ ਸਾਰਿਆਂ ਨੇ। ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਵੇਂ ਦਾ ਲੱਗਦਾ ਤੁਹਾਨੂੰ ਆਪਣਾ ਬਲੌਗ। ਜੇਕਰ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਅੱਗੇ ਹੋਰ ਵੀ ਕੋਈ ਚੀਜ਼ ਹੋਈ, ਆਪਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਜੀ, ਠੀਕ ਹੈ। ਨਾਲ ਨਾਲ ਜੁੜੇ ਰਹੋ ਸਾਰੇ ਜਾਣੇ।